ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ Punjabi cook style Canadian ਵਿੱਚ। ਅੱਜ ਆਪਾਂ ਬਣਾਵਾਂਗੇ ਪੰਜਾਬੀਆਂ ਦੀ ਪਹਿਲੀ ਪਸੰਦ ਸਾਗ। ਤੇ ਸਾਗ ਨੂੰ ਆਪਾਂ ਕੈਨੇਡਾ ਵਿੱਚ ਕਿਸ ਤਰ੍ਹਾਂ ਬਣਾਉਂਦੇ ਹਾਂ ਜਾਂ ਮੈਂ ਕਿਸ ਤਰ੍ਹਾਂ ਬਣਾਉਂਦੀ ਹਾਂ, ਆਓ ਕਰਦੇ ਹਾਂ ਆਪਾਂ ਸਾਗ ਦੀ ਸ਼ੁਰੂਆਤ। ਸਭ ਤੋਂ ਪਹਿਲਾਂ ਆਪਾਂ ਦੋ ਗੁੱਟੀਆਂ ਜਾਂ ਦੋ ਗੁੱਛੀਆਂ ਕਹਿ ਲਓ, ਦੋ ਗੁੱਟੀਆਂ ਸਾਗ ਦੀਆਂ, ਦੋ ਪਾਲਕ ਦੀਆਂ ਲਈਆਂ ਨੇ ਆਪਾਂ ਇੱਥੇ, ਧਨੀਆ ਤੇ ਮੇਥੇ ਲਏ ਨੇ। ਗਰਮੀ ਕਰਕੇ ਆਪਾਂ ਮੇਥੇ ਥੋੜ੍ਹੇ ਘੱਟ ਹੀ ਪਾਵਾਂਗੇ ਤੇ ਬਾਥੂ ਮੈਂ ਨਹੀਂ ਮਿਲਿਆ ਮੈਨੂੰ ਤੇ ਆਪਾਂ ਉਹ ਸਕਿੱਪ ਕਰਾਂਗੇ। ਤੇ ਹੁਣ ਆਪਾਂ ਇੱਥੇ ਸਾਗ ਨੂੰ ਧੋ ਲਿਆ ਹੈ। ਪਾਲਕ, ਮੇਥੀ, ਸਾਰੀ ਚੀਜ਼ਾਂ ਨੂੰ ਆਪਾਂ ਚੰਗੀ ਤਰ੍ਹਾਂ ਦੋ ਤਿੰਨ ਵਾਰ ਵਾਸ਼ ਕਰ ਲਿਆ ਹੈ। ਆਪਾਂ ਇਸ ਨੂੰ ਢੱਕ ਕੇ ਰੱਖ ਦੇਵਾਂਗੇ ਜਿੰਨਾ ਟਾਈਮ ਆਪਾਂ ਕਟਿੰਗ ਨਹੀਂ ਕਰਦੇ। ਤੇ ਹੁਣ ਆਪਾਂ ਇਸ ਦੀ ਚੋਪਿੰਗ ਬੋਰਡ ਉੱਪਰ ਕਟਿੰਗ ਕਰਾਂਗੇ, ਕਿਉਂਕਿ ਆਪਣੇ ਕੋਲ ਇੱਥੇ ਦਾਤ ਜਾਂ ਕੋਈ ਹੋਰ ਚੀਜ਼ ਉਪਲਬਧ ਨਹੀਂ ਹੈ ਜਿਸ ਨਾਲ ਆਪਾਂ ਸਾਗ ਦੀ ਕਟਿੰਗ ਕਰ ਲਈਏ। ਜਿਸ ਤਰ੍ਹਾਂ ਅੱਜ ਕੱਲ੍ਹ ਮਸ਼ੀਨ ਨਾਲ ਵੀ ਹੋ ਜਾਂਦੀ ਹੈ, ਆਪਾਂ ਇੱਥੇ ਇਸ ਦੀ ਕਟਿੰਗ ਚਾਕੂ ਨਾਲ ਚੋਪਿੰਗ ਬੋਰਡ 'ਤੇ ਕਰਾਂਗੇ। ਤੇ ਆਪਾਂ ਸਾਗ, ਪਾਲਕ, ਮੇਥੀ ਦੇ ਪੱਤੇ ਡੋਂਗ ਕੇ ਸਾਰੀਆਂ ਚੀਜ਼ਾਂ ਨੂੰ ਆਪਾਂ ਕਟਿੰਗ ਕਰਾਂਗੇ। ਸਭ ਤੋਂ ਪਹਿਲਾਂ ਆਪਾਂ ਮੇਥੀ ਹੀ ਆਪਾਂ ਪੱਤੇ ਡੋਂਗ ਲਏ ਨੇ ਉਸਦੇ ਤੇ ਆਪਾਂ ਉਸ ਦੀ ਕਟਿੰਗ ਕਰ ਲਈ ਹੈ। ਤੇ ਸਾਗ ਦੀ ਕਟਿੰਗ ਬਹੁਤ ਹੀ ਜ਼ਿਆਦਾ ਬਰੀਕ ਕਰਾਂਗੇ ਤਾਂ ਜੋ ਉਹ ਜਲਦੀ ਘੁਲ ਜਾਵੇ ਅਤੇ ਆਪਣਾ ਸਾਗ ਟੇਸਟੀ ਬਣੇ। ਹੁਣ ਆਪਾਂ ਸਾਗ ਦੀਆਂ ਗੰਦਲਾਂ ਨੂੰ ਛਿੱਲ ਲਵਾਂਗੇ। ਜੇ ਆਪਾਂ ਇਸ ਤਰ੍ਹਾਂ ਛਿੱਲ ਲੈਂਦੇ ਹਾਂ ਤਾਂ ਇਹ ਬਹੁਤ ਜਲਦੀ ਘੁਲ ਜਾਂਦਾ ਹੈ ਅਤੇ ਟੇਸਟੀ ਵੀ ਬਣਦਾ ਹੈ। ਇਸ ਲਈ ਆਪਾਂ ਇਸ ਦੀਆਂ ਗੰਦਲਾਂ ਨੂੰ ਛਿੱਲ ਲਵਾਂਗੇ। ਸਾਰੀਆਂ ਗੰਦਲਾਂ ਨੂੰ ਇਸ ਤਰ੍ਹਾਂ ਛਿੱਲ ਕੇ ਫਿਰ ਆਪਾਂ ਸਾਗ ਨੂੰ ਬਰੀਕ ਕੱਟ ਲਵਾਂਗੇ।
ਸਾਗ ਆਪਾਂ ਇੱਥੇ ਕੱਟ ਲਿਆ ਹੈ ਤੇ ਹੁਣ ਆਪਾਂ ਇਸ ਤੋਂ ਬਾਅਦ ਆਪਾਂ ਪਾਲਕ ਨੂੰ ਕੱਟਾਂਗੇ ਤੇ ਸਾਰਾ ਸਾਗ ਆਪਾਂ ਇਸ ਤਰ੍ਹਾਂ ਕੱਟ ਕੇ ਰੱਖ ਲੈਣਾ ਹੈ। ਪਾਲਕ ਦੇ ਨਾਲ ਮੋਟੇ ਤਣੇ ਵੀ ਹਨ ਤਾਂ ਉਹ ਆਪਾਂ ਕੱਟ ਦੇਵਾਂਗੇ, ਕਿਉਂਕਿ ਉਹਨਾਂ ਨੇ ਵਿੱਚ ਸਾਗ ਦੇ ਚੰਗੀ ਤਰ੍ਹਾਂ ਗਲਣਾ ਨਹੀਂ ਹੈ, ਇਸ ਲਈ ਉਹ ਕੱਟ ਕੇ ਸੁੱਟ ਦੇਵਾਂਗੇ। ਪਾਲਕ ਵੀ ਆਪਾਂ ਸਾਰਾ ਬਰੀਕ ਬਰੀਕ ਕੱਟ ਲਵਾਂਗੇ। ਇਸ ਤਰ੍ਹਾਂ ਪਹਿਲਾਂ ਆਪਾਂ ਸਾਰਾ ਸਾਗ ਕੱਟ ਕੇ ਪਾਲਕ, ਮੇਥੇ, ਡੌਂਕੇ ਸਾਰਾ ਕੁਛ ਆਪਾਂ ਕੱਟ ਲਿਆ ਹੈ ਤੇ ਇਸ ਨੂੰ ਜਿੰਨਾ ਜ਼ਿਆਦਾ ਬਰੀਕ ਕੱਟਾਂਗੇ ਉਨੀ ਹੀ ਜਲਦੀ ਇਹ ਘੁਲੇਗਾ ਅਤੇ ਟੇਸਟੀ ਬਣੇਗਾ। ਸਾਰਾ ਸਾਗ ਕੱਟਣ ਤੋਂ ਬਾਅਦ ਆਪਾਂ ਇਸ ਨੂੰ ਬਣਨ ਲਈ ਰੱਖਾਂਗੇ। ਤੇ ਮੈਂ ਇੱਥੇ ਸਾਗ ਨੂੰ ਕੁੱਕਰ ਵਿੱਚ ਨਹੀਂ ਬਣਾ ਰਹੀ, ਕਿਉਂਕਿ ਇੱਥੇ ਕੁੱਕਰ ਵਿੱਚ ਆਪਾਂ ਬਣਾ ਸਕਦੇ ਹਾਂ ਜਾਂ ਪਤੀਲੇ ਵਿੱਚ ਬਣਾ ਸਕਦੇ ਹਾਂ। ਮੇਰੇ ਕੋਲ ਪਤੀਲਾ ਨਹੀਂ ਸੀ ਤਾਂ ਮੇਰੇ ਕੋਲ ਸਰਵ ਲੋਹ ਦੀ ਕੜਾਹੀ ਹੈ ਤੇ ਆਪਾਂ ਉਸ ਵਿੱਚ 1 ਲੀਟਰ ਪਾਣੀ ਲੈ ਲਿਆ ਹੈ ਤੇ ਥੋੜ੍ਹੀ ਜਿਹੀ ਆਪਾਂ ਚਣੇ ਦੀ ਦਾਲ ਪਾਵਾਂਗੇ ਵਿੱਚ। ਇਸ ਨਾਲ ਸਾਗ ਹੋਰ ਵੀ ਜ਼ਿਆਦਾ ਟੇਸਟੀ ਬਣਦਾ ਹੈ। ਤੇ ਆਪਾਂ ਕੜਾਹੀ ਵਿੱਚ ਹੀ ਢੱਕ ਕੇ ਸਾਗ ਬਣਾਵਾਂਗੇ। ਸਰਵ ਲੋਹ ਦੀ ਕੜਾਹੀ ਵਿੱਚ ਬਣਿਆ ਹੋਇਆ ਸਾਗ ਸੋਨੇ ਤੇ ਸੁਹਾਗੇ ਵਾਲੀ ਗੱਲ ਹੈ, ਕਿਉਂਕਿ ਲੋਹੇ ਤੋਂ ਸਾਨੂੰ ਆਇਰਨ ਮਿਲਦਾ ਹੈ ਤੇ ਸਾਗ ਵਿੱਚ ਵੈਸੇ ਹੀ ਆਇਰਨ ਹੁੰਦਾ ਹੈ। ਇਸ ਲਈ ਮੈਂ ਕੁੱਕਰ ਜਾਂ ਕੋਈ ਹੋਰ ਸਟੀਲ ਦਾ ਭਾਂਡਾ ਨਹੀਂ ਯੂਜ਼ ਕਰ ਰਹੀ, ਕਿਉਂਕਿ ਮੇਰੇ ਕੋਲ ਮਿੱਟੀ ਦਾ ਭਾਂਡਾ ਛੋਟਾ ਸੀ ਤਾਂ ਮੈਂ ਕੜਾਹੀ ਵਿੱਚ ਹੀ ਬਣਾ ਰਹੀ ਹਾਂ। ਤੇ ਇਹ ਕੜਾਹੀ ਸਰਵ ਲੋਹ ਦੀ ਹੈ, ਇਸ ਵਿੱਚ ਬਣਿਆ ਹੋਇਆ ਸਾਗ ਬਹੁਤ ਜ਼ਿਆਦਾ ਸਵਾਦਿਸ਼ਟ ਹੁੰਦਾ ਹੈ ਤੇ ਮੋਟੇ ਥੱਲੇ ਦੀ ਕਰਕੇ ਇਸ ਵਿੱਚ ਸਾਗ ਹੌਲੀ ਹੌਲੀ ਰਿੱਝ ਰਿੱਝ ਕੇ ਬਹੁਤ ਹੀ ਟੇਸਟੀ ਬਣੇਗਾ। ਹੁਣ ਇੱਥੇ ਆਪਾਂ ਸਭ ਤੋਂ ਪਹਿਲਾਂ ਸਾਗ ਪਾ ਦੇਵਾਂਗੇ। ਸਾਗ ਜਦੋਂ ਰਿੱਝ ਕੇ ਥੋੜ੍ਹਾ ਥੱਲੇ ਬੈਠ ਜਾਵੇਗਾ ਤਾਂ ਆਪਾਂ ਇਸ ਵਿੱਚ ਪਾਲਕ ਤੇ ਮੇਥੇ ਵੀ ਐਡ ਕਰ ਦੇਵਾਂਗੇ, ਕਿਉਂਕਿ ਇੱਕਦਮ ਸਾਰਾ ਸਾਗ ਕੜਾਹੀ ਵਿੱਚ ਨਹੀਂ ਪਵੇਗਾ। ਸਾਗ ਵਿੱਚ ਆਪਾਂ 2 ਚਮਚ ਨਮਕ ਪਾਵਾਂਗੇ। ਇਸ ਨਾਲ ਸਾਗ ਜਲਦੀ ਗਲ ਜਾਂਦਾ ਹੈ ਨਮਕ ਨਾਲ, ਅਤੇ ਫਿਰ ਇਸ ਵਿੱਚ ਪਾਲਕ ਮੇਥੀ ਵੀ ਕੜਾਹੀ ਵਿੱਚ ਪਾ ਸਕਦੇ ਹਾਂ। ਤੇ ਹੁਣ ਇਸ ਨੂੰ ਮਿਕਸ ਕਰਕੇ ਆਪਾਂ ਚੰਗੀ ਤਰ੍ਹਾਂ ਨਾਲ ਢੱਕ ਕੇ ਪੱਕਣ ਲਈ ਛੱਡ ਦੇਵਾਂਗੇ। ਸਾਗ ਸਾਡਾ ਰਿੱਝ ਪੈ ਗਿਆ ਹੈ ਤੇ ਘਟ ਵੀ ਗਿਆ ਹੈ ਨਮਕ ਪਾਉਣ ਨਾਲ। ਤੇ ਹੁਣ ਅਸੀਂ ਇਸ ਵਿੱਚ ਪਾਲਕ ਵੀ ਐਡ ਕਰ ਦੇਵਾਂਗੇ। ਪਾਲਕ ਪਾ ਕੇ ਅਸੀਂ ਇਸ ਨੂੰ ਪੱਕਣ ਲਈ ਛੱਡ ਦੇਵਾਂਗੇ ਤੇ ਹੁਣ ਇਹ ਹੌਲੀ ਹੌਲੀ ਰਿੱਝਦਾ ਰਹੇਗਾ ਤੇ ਵਿੱਚ ਵਿੱਚ ਅਸੀਂ ਇਸ ਨੂੰ ਚੈੱਕ ਕਰਦੇ ਰਵਾਂਗੇ ਤਾਂ ਜੋ ਪਾਣੀ ਨਾ ਸੁੱਕ ਜਾਵੇ ਅਤੇ ਹਿਲਾਉਂਦੇ ਰਵਾਂਗੇ।
ਇੱਕ ਦੋ ਵਾਰ ਵਿੱਚ ਆਪਾਂ ਸਾਰਾ ਪਾਲਕ ਵੀ ਇਸ ਵਿੱਚ ਐਡ ਕਰ ਦੇਵਾਂਗੇ ਅਤੇ ਚੰਗੀ ਤਰ੍ਹਾਂ ਹਿਲਾ ਕੇ ਇਸ ਨੂੰ ਢੱਕ ਕੇ ਪੱਕਣ ਲਈ ਛੱਡ ਦੇਵਾਂਗੇ। ਜਦੋਂ ਆਪਣਾ ਸਾਰਾ ਸਾਗ ਪਾਲਕ ਵਿੱਚ ਕੜਾਹੀ ਦੇ ਪੈ ਗਿਆ, ਤਾਂ ਹੁਣ ਆਪਾਂ ਇਸ ਵਿੱਚ ਦੂਸਰੀ ਸਾਈਡ ਲਸਣ ਤੇ ਮਿਰਚਾਂ ਦੀ ਪੇਸਟ ਤਿਆਰ ਕਰ ਲਵਾਂਗੇ ਤੇ ਉਹ ਵੀ ਇਸ ਵਿੱਚ ਪਾ ਦੇਵਾਂਗੇ। ਇਸ ਨਾਲ ਸਾਗ ਦਾ ਟੇਸਟ ਹੋਰ ਵੀ ਜ਼ਿਆਦਾ ਵਧੀਆ ਆਉਂਦਾ ਹੈ ਲਸਣ ਨਾਲ। ਤੇ ਇਸ ਨੂੰ ਵੀ ਪਾ ਕੇ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਦੇਵਾਂਗੇ ਅਤੇ ਢੱਕ ਕੇ ਪੱਕਣ ਲਈ ਛੱਡ ਦੇਵਾਂਗੇ। ਹੁਣ ਆਪਣੇ ਸਾਗ ਨੂੰ ਬਣਦੇ ਹੋਏ ਕਾਫੀ ਟਾਈਮ ਹੋ ਗਿਆ ਹੈ ਤੇ ਆਪਾਂ ਇਸ ਨੂੰ ਹਿਲਾ ਕੇ ਦੇਖਾਂਗੇ ਤੇ ਆਪਾਂ ਫਿਰ ਇਸ ਨੂੰ ਮੋਟੇ ਪਾਸੇ ਮੱਧਣੀ ਵਾਲੇ ਨਾਲ ਇਸ ਤਰ੍ਹਾਂ ਘੋਟਣਾ ਸ਼ੁਰੂ ਕਰ ਦੇਵਾਂਗੇ ਤਾਂ ਜੋ ਇਹ ਚੰਗੀ ਤਰ੍ਹਾਂ ਘੁਲ ਜਾਵੇ। ਅਤੇ ਫਿਰ ਆਪਾਂ ਜਦੋਂ ਇਸ ਦਾ ਪਾਣੀ ਸੁੱਕ ਜਾਵੇਗਾ, ਤਾਂ ਫਿਰ ਆਪਾਂ ਇਸ ਵਿੱਚ ਆਲਣ ਪਾਵਾਂਗੇ। ਓਨਾ ਚਿਰ ਆਪਾਂ ਇਸ ਨੂੰ ਚੰਗੀ ਤਰ੍ਹਾਂ ਹਿਲਾਉਂਦੇ ਵੀ ਰਹਿਣਾ ਹੈ ਤੇ ਚੌੜੇ ਪਾਸੇ ਨਾਲ ਹਿਲਾਵਾਂਗੇ ਆਪਾਂ ਮੱਧਣੀ ਦੇ, ਤਾਂ ਜੋ ਇਹ ਇਸ ਤਰ੍ਹਾਂ ਚੰਗੀ ਤਰ੍ਹਾਂ ਘੁਲ ਵੀ ਜਾਵੇ। ਤੇ ਦੂਸਰੇ ਪਾਸੇ ਆਪਾਂ ਤੜਕੇ ਦੀ ਤਿਆਰੀ ਕਰਦੇ ਹਾਂ। ਤੜਕਾ ਬਣਾਉਣ ਲਈ ਆਪਾਂ ਦੇਸੀ ਘਿਓ ਮੈਲਟ ਕਰ ਲਿਆ ਹੈ। ਤੜਕੇ ਲਈ ਆਪਾਂ ਪਿਆਜ਼ ਅਤੇ ਅਦਰਕ ਪਹਿਲਾਂ ਪਾ ਲਵਾਂਗੇ ਤੇ ਇਸ ਨੂੰ ਪਿਆਜ਼ ਨੂੰ ਲਾਈਟ ਜਿਹਾ ਪਿੰਕ ਹੋਣ ਤੱਕ ਆਪਾਂ ਫਰਾਈ ਕਰਾਂਗੇ। ਪਿਆਜ਼ ਆਪਣੇ ਚੰਗੀ ਤਰ੍ਹਾਂ ਭੁੱਜ ਜਾਣ ਤੋਂ ਬਾਅਦ ਆਪਾਂ ਫਿਰ ਇਸ ਵਿੱਚ ਟਮਾਟਰ ਐਡ ਕਰ ਲਵਾਂਗੇ ਤੇ ਟਮਾਟਰ ਨੂੰ ਵੀ ਆਪਾਂ ਚੰਗੀ ਤਰ੍ਹਾਂ ਨਾਲ ਭੁੰਨ ਲੈਣਾ ਹੈ ਜਿੰਨਾ ਚਿਰ ਉਹ ਘਿਓ ਨਹੀਂ ਛੱਡ ਦਿੰਦਾ। ਦੂਜੇ ਪਾਸੇ ਆਪਾਂ ਸਾਗ ਨੂੰ ਵੀ ਚੰਗੀ ਤਰ੍ਹਾਂ ਘੋਟਣਾ ਹੈ ਤਾਂ ਜੋ ਉਸ ਦਾ ਪਾਣੀ ਵੀ ਸੁੱਕ ਜਾਵੇ ਅਤੇ ਸਾਰਾ ਉਹ ਘੁਲ ਵੀ ਜਾਵੇ। ਤੇ ਜਦੋਂ ਇਹ ਇਸ ਤਰ੍ਹਾਂ ਦਾ ਹੋ ਗਿਆ ਹੈ ਕਿ ਇਸ ਵਿੱਚ ਪਾਣੀ ਨਹੀਂ ਹੈ, ਤਾਂ ਫਿਰ ਆਪਾਂ ਇਸ ਵਿੱਚ ਆਲਣ ਪਾਵਾਂਗੇ। ਅਤੇ ਇੱਧਰ ਆਪਣਾ ਤੜਕਾ ਵੀ ਬਣ ਕੇ ਤਿਆਰ ਹੈ। ਤੜਕੇ ਆਪਣੇ ਨੇ ਇੱਥੇ ਘਿਓ ਛੱਡ ਦਿੱਤਾ ਹੈ ਤੇ ਆਪਣਾ ਤੜਕਾ ਬਿਲਕੁਲ ਤਿਆਰ ਹੈ। ਸਾਗ ਵਿੱਚੋਂ ਵੀ ਆਪਣੇ ਪਾਣੀ ਬਿਲਕੁਲ ਸੁੱਕ ਗਿਆ ਹੈ। ਇਸ ਤਰ੍ਹਾਂ ਦਾ ਸਾਗ ਹੋਣਾ ਚਾਹੀਦਾ ਹੈ ਆਪਣਾ। ਤੇ ਹੁਣ ਆਪਾਂ ਇਸ ਵਿੱਚ ਮੱਕੀ ਦੇ ਆਟੇ ਦਾ ਆਲਣ ਪਾਵਾਂਗੇ। ਤੜਕਾ ਵੀ ਆਪਣਾ ਰੈਡੀ ਹੈ। ਪਹਿਲਾਂ ਆਪਾਂ ਆਲਣ ਪਾ ਦੇਵਾਂਗੇ ਤੇ ਫਿਰ ਆਪਾਂ ਸਾਗ ਵਿੱਚ ਤੜਕਾ ਮਿਕਸ ਕਰ ਦੇਵਾਂਗੇ।
ਤੇ ਆਲਣ ਆਪਾਂ ਦੋ ਤਰ੍ਹਾਂ ਪਾ ਸਕਦੇ ਹਾਂ। ਇੱਕ ਤਾਂ ਆਪਾਂ ਮੱਕੀ ਦਾ ਆਟਾ ਜਿਸ ਤਰ੍ਹਾਂ ਪਾਣੀ ਵਿੱਚ ਘੋਲ ਬਣਾ ਕੇ, ਤੇ ਇੱਕ ਸੁੱਕਾ ਪਾ ਸਕਦੇ ਹਾਂ। ਜਿਨ੍ਹਾਂ ਨੂੰ ਸੁੱਕਾ ਆਲਣ ਨਹੀਂ ਪਾਉਣਾ ਆਉਂਦਾ, ਜਿਨ੍ਹਾਂ ਤੋਂ ਗੰਢਾਂ ਬਣ ਜਾਂਦੀਆਂ ਹਨ, ਉਹ ਪਾਣੀ ਵਿੱਚ ਘੋਲ ਬਣਾ ਕੇ ਪਾ ਸਕਦੇ ਹਨ, ਪਰ ਮੈਂ ਇੱਥੇ ਸੁੱਕਾ ਹੀ ਆਲਣ ਪਾ ਰਹੀ ਹਾਂ। ਤੇ ਇਸ ਨੂੰ ਚੰਗੀ ਤਰ੍ਹਾਂ ਨਾਲ ਆਪਾਂ ਮਿਕਸ ਕਰ ਦੇਵਾਂਗੇ। ਬਸ ਇਹ ਹੈ ਕਿ ਆਪਣੇ ਸਾਗ ਦਾ ਪਾਣੀ ਚੰਗੀ ਤਰ੍ਹਾਂ ਸੁੱਕਿਆ ਹੋਣਾ ਚਾਹੀਦਾ ਹੈ, ਫਿਰ ਇਸ ਵਿੱਚ ਗੱਠਾਂ ਨਹੀਂ ਪੈਂਦੀਆਂ। ਤੇ ਇਸ ਤਰ੍ਹਾਂ ਆਪਾਂ ਥੋੜ੍ਹਾ ਥੋੜ੍ਹਾ ਸਾਗ ਵਿੱਚ ਆਲਣ ਪਾਉਂਦੇ ਜਾਵਾਂਗੇ ਅਤੇ ਇਸ ਨੂੰ ਮਿਕਸ ਕਰਦੇ ਜਾਵਾਂਗੇ। ਤੇ ਇਸ ਤਰ੍ਹਾਂ ਆਪਣਾ ਸਾਗ ਵਿੱਚ ਆਲਣ ਪੈ ਜਾਣਾ ਹੈ ਤੇ ਸਾਗ ਆਪਣਾ ਬਣ ਕੇ ਬਿਲਕੁਲ ਤਿਆਰ ਹੈ। ਤੇ ਲਾਸਟ ਵਿੱਚ ਆਪਾਂ ਇਸ ਵਿੱਚ ਤੜਕਾ ਅਤੇ ਧਨੀਆ ਐਡ ਕਰ ਦੇਵਾਂਗੇ। ਸਾਗ ਵਿੱਚ ਆਪਣਾ ਆਲਣ ਪੈ ਗਿਆ ਹੈ ਤੇ ਸਾਗ ਬਣ ਕੇ ਤਿਆਰ ਹੈ। ਹੁਣ ਆਪਾਂ ਇਸ ਵਿੱਚ ਜੋ ਤੜਕਾ ਬਣਾ ਕੇ ਰੱਖਿਆ ਹੈ ਉਹ ਤੇ ਧਨੀਆ ਕੱਟ ਕੇ ਰੱਖਿਆ, ਦੋਨੋਂ ਪਾ ਦੇਵਾਂਗੇ। ਤੇ ਜੇਕਰ ਆਪਾਂ ਨੂੰ ਇੱਥੇ ਆਪਣਾ ਸਾਗ ਜ਼ਿਆਦਾ ਗਾੜ੍ਹਾ ਲੱਗਦਾ ਹੈ ਤਾਂ ਆਪਾਂ ਇਸ ਵਿੱਚ ਪਾਣੀ ਵੀ ਹੋਰ ਪਾ ਲਵਾਂਗੇ। ਤੇ ਪਾਣੀ ਇਸ ਵਿੱਚ ਆਪਾਂ ਗਰਮ ਹੀ ਪਾਉਣਾ ਹੈ, ਠੰਡਾ ਪਾਣੀ ਆਪਾਂ ਇਸ ਵਿੱਚ ਬਿਲਕੁਲ ਵੀ ਨਹੀਂ ਪਾਉਣਾ। ਕਈ ਵਾਰ ਲੋਕ ਸਾਗ ਵਿੱਚ ਧਨੀਆ ਪਹਿਲਾਂ ਹੀ ਪਾ ਦਿੰਦੇ ਨੇ। ਜਦੋਂ ਆਪਾਂ ਸਬਜ਼ੀ ਦਾਲ ਵਿੱਚ ਧਨੀਆ ਬਾਅਦ ਵਿੱਚ ਪਾਉਂਦੇ ਹਾਂ ਤੇ ਸਾਗ ਵਿੱਚ ਆਪਾਂ ਨੂੰ ਧਨੀਆ ਪਹਿਲਾਂ ਪਾਉਣ ਦੀ ਕੋਈ ਵੀ ਜ਼ਰੂਰਤ ਨਹੀਂ ਹੈ। ਧਨੀਆ ਆਪਾਂ ਸਾਗ ਵਿੱਚ ਵੀ ਲਾਸਟ 'ਤੇ ਪਾ ਸਕਦੇ ਹਾਂ, ਕਿਉਂਕਿ ਧਨੀਏ ਨੇ ਇੱਕ ਅੱਧੇ ਮਿੰਟ ਵਿੱਚ ਹੀ ਗਲ ਜਾਣਾ ਹੁੰਦਾ ਹੈ। ਇਸ ਲਈ ਆਪਾਂ ਧਨੀਆ ਵੀ ਸਾਗ ਦੇ ਲਾਸਟ 'ਤੇ ਹੀ ਪਾਵਾਂਗੇ। ਤੇ ਸਾਗ ਆਪਣਾ ਬਣ ਕੇ ਤਿਆਰ ਹੈ। ਆਪਾਂ ਇਸ ਵਿੱਚ ਲੋੜ ਮੁਤਾਬਕ ਥੋੜ੍ਹਾ ਜਿਹਾ ਪਾਣੀ ਵੀ ਐਡ ਕਰ ਲਿਆ ਸੀ ਤੇ ਆਪਣਾ ਸਾਗ ਬਿਲਕੁਲ ਰੈਡੀ ਹੈ। ਜੇਕਰ ਤੁਸੀਂ ਮੇਰੇ ਚੈਨਲ ਨੂੰ ਪਹਿਲੀ ਵਾਰੀ ਵਾਚ ਕਰ ਰਹੇ ਹੋ ਤਾਂ ਸਬਸਕ੍ਰਾਈਬ ਕਰਨਾ ਨਾ ਭੁੱਲਣਾ, ਸ਼ੇਅਰ ਕਰਨਾ, ਲਾਈਕ ਕਰਨਾ ਅਤੇ ਕਮੈਂਟਸ ਕਰਕੇ ਦੱਸਣਾ ਕਿ ਤੁਹਾਨੂੰ ਮੇਰਾ ਬਣਾਇਆ ਹੋਇਆ ਸਾਗ ਕਿਸ ਤਰ੍ਹਾਂ ਲੱਗਾ। ਤੇ ਤੁਸੀਂ ਵੀ ਟਰਾਈ ਕਰਨਾ ਤੇ ਬੈਲ ਆਈਕਨ ਦਬਾਉਣਾ ਨਾ ਭੁੱਲਣਾ, ਤਾਂ ਜੋ ਤੁਹਾਨੂੰ ਮੇਰੀ ਆਉਣ ਵਾਲੀ ਹਰ ਵੀਡੀਓ ਦਾ ਨੋਟੀਫਿਕੇਸ਼ਨ ਪਹਿਲਾਂ ਹੀ ਆ ਸਕੇ। ਅਤੇ ਸਾਗ ਨੂੰ ਤੁਸੀਂ ਮੱਕੀ ਦੀ ਰੋਟੀ ਨਾਲ ਖਾਓ, ਨਾਲ ਲੱਸੀ ਹੋਵੇ ਤਾਂ ਪੰਜਾਬੀਆਂ ਦਾ ਸਭ ਤੋਂ ਫੇਵਰਟ ਤੇ ਟਰੈਡੀਸ਼ਨਲ ਖਾਣਾ ਸਾਗ ਹੀ ਹੈ। ਤੇ ਤੁਸੀਂ ਇਸ ਨੂੰ ਮੱਕੀ ਦੀ ਰੋਟੀ, ਕਣਕ ਦੀ ਰੋਟੀ, ਜਿਸ ਨਾਲ ਵੀ ਖਾਣਾ ਚਾਹੁੰਦੇ ਹੋ ਖਾਓ। ਤੇ ਉੱਪਰ ਇਸ ਦੇ ਮੱਖਣ ਪਾਇਆ ਹੋਣਾ ਬਹੁਤ ਜ਼ਰੂਰੀ ਹੈ, ਤਾਂ ਹੀ ਸਾਗ ਦੀ ਲੁੱਕ ਕੰਪਲੀਟ ਹੁੰਦੀ ਹੈ। ਤਾਂ ਤੁਸੀਂ ਵੀ ਇਸ ਤਰ੍ਹਾਂ ਸਾਗ ਨੂੰ ਬਣਾਉਣਾ ਤੇ ਮੱਕੀ ਦੀ ਰੋਟੀ ਮੱਖਣ ਲੱਸੀ ਨਾਲ ਜ਼ਰੂਰ ਖਾਣਾ ਤੇ ਦੱਸਣਾ ਕਿ ਤੁਹਾਨੂੰ ਮੇਰੀ ਅੱਜ ਦੀ ਵੀਡੀਓ ਕਿੱਦਾਂ ਲੱਗੀ। ਧੰਨਵਾਦ, ਬਾਏ ਬਾਏ।